ਪਠਾਨਕੋਟ ਦੇ ਵਿੱਚ ਉਸ ਸਮੇਂ ਦਚਸਪ ਦਾ ਮਾਹੌਲ ਬਣ ਗਿਆ ਜਦੋਂ ਅੱਜ ਸਵੇਰੇ 5 ਵਜੇ ਦੇ ਕਰੀਬ ਲੋਕਾਂ ਨੇ ਧਮਾਕੇ ਦੀ ਆਵਾਜ਼ ਸੁਣੀ ਤਾਂ ਦੱਸਿਆ ਕਿ ਪਠਾਨਕੋਟ ਦੇ ਇਲਾਕੇ ਦੇ ਵਿੱਚ ਸਵੇਰੇ 5 ਵਜੇ ਦੇ ਕਰੀਬ ਕੁਝ ਲੋਕਾਂ ਦੇ ਵੱਲੋਂ ਨਾਲ ਲੱਗਦੇ ਪਿੰਡ ਦੇ ਵਿੱਚ ਧਮਾਕੇ ਦੀ ਆਵਾਜ਼ ਸੁਣੀ ਜਿਸ ਤੋਂ ਬਾਅਦ ਪੁਲਿਸ ਮੌਕੇ ਤੇ ਵਿੱਚ ਹਰਕਤਾਂ ਆਂਦੇ ਹੋਈ ਉਸ ਇਲਾਕੇ ਦੇ ਵਿੱਚ ਜੰਗਲਾਂ ਦੀ ਵਿੱਚ ਤਲਾਸ਼ੀ ਅਭਿਆਨ ਚਲਾ ਦਿੱਤਾ ਗਿਆ ਇਸ ਬੰਦੇ ਜਦੋਂ ਜਾਣਕਾਰੀ ਐਸਐਸਪੀ ਨੇ ਪਠਾਨਕੋਟ ਦੇ ਪੱਤਰਕਾਰਾਂ ਨਾਲ ਸਾਂਝੀ ਕੀਤੀ ਤਾਂ ਉਹਨਾਂ ਦਾ ਕਹਿਣਾ ਸੀ ਕਿ ਕੁਝ ਲੋਕਾਂ ਦੇ ਪਿੰਡਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ ਹੈ ਅਤੇ ਉਹਨਾਂ ਨੂੰ ਉਹਨਾਂ ਨੇ ਲੋਕਾਂ 'ਕੀ ਅਪੀਲ ਵੀ ਕੀਤੀ ਹੈ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਡਰਨ ਦੀ ਜਰੂਰਤ ਨਹੀਂ ਹੈ ਕਿਉਂਕਿ ਪੁਲਿਸ ਉਹਨਾਂ ਦੀ ਸੁਰੱਖਿਆ ਦੇ ਲਈ ਵਚਨਬੱਧ ਹੈ ਅਤੇ ਕਿਸੇ ਵੀ ਅਫਵਾਦੇ ਉੱਪਰ ਵਿਸ਼ਵਾਸ ਨਾ ਕਰਨ ਅਤੇ ਉਹਨਾਂ ਦੇ ਪਿੰਡਾਂ ਦੇ ਵਿੱਚ ਜਾਂ ਕੋਈ ਕਿਰਾਏਦਾਰ ਸ਼ੱਕੀ ਰਹਿੰਦਾ ਹੈ ਜਾਂ ਕੋਈ ਸ਼ੱਕੀ ਵਿਅਕਤੀ ਦਿਖਦਾ ਹੈ ਤਾਂ ਇਸ ਦੀ ਇਤਲਾ ਪਹਿਲ ਦੇ ਆਧਾਰ ਤੇ ਪੁਲਿਸ ਨੂੰ ਦਿੱਤੀ ਜਾਵੇ ਜਾਂ ਫਿਰ ਉਹਨਾਂ ਦੇ ਵੱਲੋਂ ਬਣਾਈ ਗਈ ਡਿਫੈਂਸ ਕਮੇਟੀਆਂ ਹਨ ਉਹਨਾਂ ਨੂੰ ਇਸ ਦੀ ਜਾਣਕਾਰੀ ਸਾਂਝੀ ਕੀਤੀ ਜਾਵੇ ਸਵੇਰੇ ਕੋ 5:35 ਵਜੇ ਧਮਾਕਿਆਂ ਦੀ ਆਵਾਜ਼ ਆਈ ਹੈ ਅਸੀਂ ਕੋਠਰੇ ਚੜ੍ਹ ਕੇ ਦੇਖਿਆ ਤੇ ਬਲਾਸਟ ਹੁੰਦੇ ਹੋਏ ਸੀ ਉਸ ਤੋਂ ਬਾਅਦ ਸੁਣਨ ਚਾਹੀਏ ਗੱਲ ਵੀ ਕੋਈ ਡਰੋਨ ਵਗੈਰਾ ਇੱਥੇ ਆਇਆ ਤੇ ਉਹਦੇ ਤੇ ਜਿਹੜਾ Air Force ਵੱਲੋਂ ਅਟੈਕ ਕੀਤਾ ਗਿਆ ਉਹ ਪਤਾ ਨਹੀਂ ਹੁਣ ਡਰੋਨ ਮਿਲਿਆ ਜਾਂ ਨਹੀਂ ਮਿਲਿਆ ਪੰਜਾਬ ਪੁਲਿਸ ਵੱਲੋਂ ਵੀ ਜਿਹੜਾ ਤੇ ਇਹਦੀ ਸਰਚ ਅਭਿਆਨ ਚੱਲ ਰਿਹਾ ਵਾ ਮਾਨਜੋਗ SSP ਸਾਹਿਬ ਵੱਲੋਂ ਵੀ ਟੀਮਾਂ ਭੇਜੀਆਂ ਹੋਈਆਂ ਤੇ ਉਹਦੇ ਬਾਰੇ ਜਿਹੜੀ ਸਾਰੀ ਸਰਚ ਕੀਤੀ ਜਾ ਰਹੀ ਹੈ ਐਸ ਵੇ ਕਿੰਨੇ ਵੇ ਦੀ ਗੱਲ ਹੈ ਇਹ ਸਵੇਰੇ ਕੋਈ 7:30 ਵਜੇ ਦੀ ਗੱਲ ਦੇਖੋ ਜਿਹੜਾ ਅੱਜਕੱਲ ਦੋਨੋਂ ਕੰਟਰੀਜ਼ ਦੇ ਵਿਚਾਲੇ ਕਨਫਲिक्ट ਚੱਲ ਰਿਹਾ ਉਦੇ ਕਰਕੇ ਆਰਮੀ ਤੇ ਹੋਰ ਫੋਰਸ ਜਿਹੜਾ ਉਹ ਆਪਣੇ ਪੱਧਰ ਤੇ ਕਾਰਵਾਈਆਂ ਕਰਦੇ ਨੇ ਪਰ ਜਿਹੜਾ ਸਿਵਲ ਏਰੀਆ ਉੱਥੇ ਜਿਹੜੀ ਹੈਗੀ ਆ ਉਹ ਸਿਵਲ ਏਰੀਆ ਵਿੱਚ ਸਾਡੇ ਜਿਹੜੇ ਸਿਟੀਜ਼ਨ ਆ ਨਾ ਨਾਗਰਿਕਾ ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਅਸੀਂ ਕਈ ਤਰ੍ਹਾਂ ਦੇ ਆਪਣੇ ਆਪਰੇਸ਼ਨ ਲਾਂਚ ਕਰ ਰਹੇ ਆ ਇਸ ਤੋਂ ਇਲਾਵਾ ਜਿਹੜੇ ਸਸਪੈਕਟਡ ਐਲੀਮੈਂਟ ਐਂਡ ਆਬਜੈਕਟਸ ਹੈਗੇ ਆ ਉਹਨਾਂ ਦੀ ਡਿਟੈਕਸ਼ਨ ਵਾਸਤੇ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨ ਚੱਲ ਰਹੇ ਆ ਜਿਹਨਾਂ ਨੂੰ ਅਸੀਂ ਰੋਕ ਨਹੀਂ ਕਰ ਸਕਦੇ ਮੇਰੀ ਗੁਜ਼ਾਰਿਸ਼ ਪਬਲਿਕ ਨੂੰ ਇਹ ਆ ਕਿ ਕਿਸੇ ਕਿਸਮ ਦੇ ਕਿਸੇ ਕਿਸਮ ਦਾ ਉਹ ਡਰ ਨਾ ਮਹਿਸੂਸ ਕਰ ਨਾ ਪੈਨਿਕ ਹੋਣ ਪੰਜਾਬ ਪੁਲਿਸ ਉਹਨਾਂ ਦੇ ਨਾਲ ਆ ਹਰ ਜਗ੍ਹਾ ਉਹਨਾਂ ਦੀ ਸੁਰੱਖਿਆ ਲਈ ਅਸੀਂ ਜਿਹੜੇ ਹੈਗੇ ਆ ਉਹਨਾਂ ਦੀ ਸੁਰੱਖਿਆ ਲਈ ਅੱਗੇ ਆਵਾਂਗੇ ਤਾਇਨਾਤ ਆ ਬਾਕੀ ਇਸ ਮੁਕਾਮ ਤੇ ਆ ਕੇ ਅਸੀਂ ਕੁਝ ਚੀਜ਼ਾਂ ਦੀ ਆਪਣੇ ਪੱਧਰ ਦੇ ਉੱਤੇ ਵੀ ਸਰਚ ਤੇ ਭਾਲ ਕਰ ਰਹੇ ਆ ਅ ਜਿਹੜੀਆਂ ਸਾਨੂੰ ਲੱਗਦਾ ਕੁਝ ਸਸਪੈਕਟਡ ਐਲੀਮੈਂਟਸ ਹੈਗੇ ਜਾਂ ਆਬਜੈਕਟਸ ਹੈਗੇ ਆ ਉਹਨਾਂ ਦੀ ਗਗਧਾਰ ਇਸ ਤਰੀਕੇ ਨਾਲ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੋਂ ਹੰਡੀ ਰਹੇਗੀ ਸੋ ਪਬਲਿਕ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ ਇਹ ਰੂਟੀਨ ਦੀਆਂ ਸਾਡੀਆਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੈਗੀਆਂ ਜਿਹੜੀਆਂ ਕਿ ਅਸੀਂ ਇਨਸਾਮ ਦਿੰਦੇ ਆਵਾਂਗੇ ਬਾਕੀ ਅਸੀਂ ਆ ਜਿਹੜੀ ਪਠਾਨਕੋਟ ਪੁਲਿਸ ਆ ਉਹ ਸਾਡੀ ਸੀ ਸੈਲਫ ਸਫੀਸ਼ੀਐਂਟ ਆ ਔਰ ਸਾਡੇ ਕੋਲ ਆਪਣਾ ਜਿਹੜਾ ਹੈਗਾ ਆ ਇਨਫਰਾਸਟ੍ਰਕਚਰ ਹੈਗਾ ਕਾਫੀ ਸਟਰੋਂਗ ਆ ਸਰ ਲੋਕਾਂ ਦੇ ਵਿੱਚ ਨਾ دہشت ਦਾ ਮਹੌਲ ਵੀ ਕ੍ਰੀਏਟ ਹੋ ਰਿਹਾ ਲੋਕ ਕਹਿੰਦੇ ਕਿ ਰਾਤ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ ਕੋਈ ਇਦਾਂ ਦੀ ਗੱਲਬਾਤ ਸੀ ਕਿ ਦੇਖੋ ਲੋਕਾਂ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਇੱਕ ਤਾਂ ਪੈਨਿਕ ਨਹੀਂ ਹੋਣਾ ਚਾਹੀਦਾ ਚਾਹੇ ਧਮਾਕੇ ਦੀ ਆਵਾਜ਼ ਹੋਵੇ ਚਾਹੇ ਕੁਝ ਹੋਰ ਕੋਈ ਆਬਜੈਕਟ ਦੇਖਣ ਸਿੰਪਲ ਮੈਨਾਂ ਨੂੰ ਦੱਸਣਾ ਚਾਹੁੰਦਾ ਸਧਾਰਨ ਤੌਰ ਦੇ ਜੇਕਰ ਕੋਈ ਉਹ ਆਪਣੇ ਏਰੀਏ ਦੇ ਵਿੱਚ ਬਾਹਰਲਾ ਵਿਅਕਤੀ ਸ਼ੱਕੀ ਰੂਪ ਵਿੱਚ ਘੁੰਮਦਾ ਜਾਂ ਕਿਤੇ ਰਹਿائش ਕਰਦਾ ਉਹਨਾਂ ਨੂੰ ਦਿਖਾਈ ਦੇਵੇ ਮਿਲੇ ਜਾਂ ਉਹਨਾਂ ਨੂੰ ਕਨਫਰਮ ਹੋਵੇ ਸਾਡੀ ਹਰੇਕ ਪਿੰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਆ ਅਸੀਂ ਉਹਨਾਂ ਨੂੰ ਆਲਰੇਡੀ ਬਹੁਤ ਜ਼ਿਆਦਾ ਐਕਟੀਵੇਟ ਕੀਤਾ ਹੋਇਆ ਹਰੇਕ ਪਿੰਡ ਵਿੱਚ 5 ਤੋਂ 10 ਇਸ ਤਰ੍ਹਾਂ 12 ਕਰਕੇ ਵੀ ਸਾਰੇ ਡਿਫੈਂਸ ਕਮੇਟੀ ਦੇ ਮੈਂਬਰਸ ਹੈਗੇ ਆ ਫਸਟ ਆਫ ਆਲ ਉਹਨਾਂ ਨੂੰ ਇਨਫੋਰਮ ਕਰਨ ਨਾਲ ਦੀ ਨਾਲ ਪੁਲਿਸ ਕੰਟਰੋਲ ਰੂਮ ਦੇ ਉੱਤੇ ਜਿਹੜਾ ਹੈਗਾ ਇਨਫੋਰਮ ਕਰ ਸਕਦੇ ਆ ਆਪਣੇ ਨੇੜੇ ਦੇ ਪੁਲਿਸ ਆਫੀਸਰ ਸਾਰਿਆਂ ਕੋਲ ਫੋਨ ਹੈਗੇ ਪਿੰਡਾਂ ਦੇ ਵਿੱਚ ਦਿੱਤੇ ਹੋਏ ਉਸੇ ਵੇਲੇ ਸਾਨੂੰ ਇਨਫੋਰਮ ਕਰ ਆ ਬਾਕੀ ਅਸੀਂ ਉਹਨਾਂ ਦੀ ਸੁਰੱਖਿਆ ਲਈ ਹਾਂ ਉਹਨਾਂ ਨੂੰ ਕਿਸੇ ਕਿਸਮ ਦੀ ਫਿਕਰ ਦੀ ਲੋੜ ਨਹੀਂ ਹੈ ਸਰ ਹੁਣ ਕੋਈ ਸਰਚ ਵਗੈਰਾ ਵੀ ਚਲਾਈ ਜਾ ਰਹੀ ਹੈ ਇਧਰ ਤੇ ਪਾਸੇ 에어ਪੋਰਟ ਦੇ ਨਾਲ ਲੱਗ ਰਹੀ ਹੈ ਉਹ ਸਾਡਾ ਕੁਝ ਆਪਣਾ ਸਾਡਾ ਸਪੈਸਿਫਿਕ ਹੈਗਾ ਹੈ ਉਹਦੇ ਬਾਰੇ ਮੈਂ ਕੋ ਪਤਾ ਵਿਖਿਆਨ ਨਹੀਂ ਕਰ ਸਕਦਾ ਅਸੀਂ ਜਿੱਥੇ ਜਿੱਥੇ ਵੀ ਸਾਨੂੰ ਸਿਕਿਉਰ ਕਰਨ ਦੀ ਜ਼ਰੂਰਤ ਪੈਂਦੀ ਹੈ ਉੱਥੇ ਅਸੀਂ ਕੁਝ ਮਿੱਥ ਕੇ ਸਰਚ ਕਰਦੇ ਹਾਂ ਕੁਝ ਜਿਹੜਾ ਹੈਗਾ ਅਸੀਂ ਮਿੱਥ ਕੇ ਉਹਦੀ ਸਰਚ ਨੂੰ ਜਗਵਾਨੀ ਦੇ ਲਈ ਪਠਾਨ ਕੋਰ ਤੋਂ ਤਰਮਿੰਦਰ ਠਾਕੁਰ ਦੀ ਰਿਪੋਰਟ